ਮਨਮੋਹਨ ਸਰਕਾਰ ਵੇਲੇ ਭਾਰਤ ਨੂੰ ਆਪਣਾ ਸਿਉਣਾ ਗਿਰਵੀ ਕਿਉਂ ਰੱਖਣਾ ਪਿਆ ਤੇ ਆਖਰਕਾਰ ਉਸ ਸਿਉਣੇ ਦਾ ਹੋਇਆ ਕੀ, ਜਾਂ ਫਿਰ ਉਹ ਕਿਹੜੇ ਕਾਰਨ ਸੀ ਜਿਨ੍ਹਾਂ ਕਰਕੇ ਭਾਰਤ ਨੂੰ ਇਹ ਕਦਮ ਚੱਕਣ ਲਈ ਮਜਬੂਰ ਹੋਣਾ ਪਿਆ? ਜਿਸ ਵਕਤ ਰਾਜੀਵ ਗਾਂਧੀ ਆਪਣੀ ਕੁਰਸੀ ਤੋਂ ਹਟੇ ਤਾਂ ਉਸ ਵੇਲੇ ਭਾਰਤ ਅੰਦਰ ਹਰ ਚੀਜ਼ ਕਰਨ ਲਈ ਲਾਇਸੈਂਸ ਦੀ ਜ਼ਰੂਰਤ ਪੈਂਦੀ ਸੀ। ਜੇ ਤੁਸੀਂ ਬੰਦੂਕ ਰੱਖਣੀ ਆ ਤਾਂ ਉਸ ਲਈ ਵੀ ਅੱਜ ਵੀ ਲਾਇਸੈਂਸ ਦੀ ਜ਼ਰੂਰਤ ਪੈਂਦੀ ਆ ਤੇ ਉਸ ਸਮੇਂ ਵੀ ਜ਼ਰੂਰਤ ਪਿਆ ਕਰਦੀ ਸੀ, ਬਿਲਕੁਲ ਇਸੇ ਤਰੀਕੇ ਦੇ ਨਾਲ ਹਰ ਇੱਕ ਕੰਮ ਕਰਨ ਦੇ ਲਈ। ਪਰ ਉਸ ਸਮੇਂ ਕੋਈ ਇੰਡਸਟਰੀ ਕਿੰਨਾ ਮਾਲ ਬਣਾਊ, ਕਿਹਨੂੰ ਵੇਚੂ ਤੇ ਕੀ ਰੇਟ ਹੋਊਗਾ, ਸਭ ਚੀਜ਼ਾਂ ਸਰਕਾਰ ਹੀ ਤੈਅ ਕਰਿਆ ਕਰਦੀ ਸੀ। ਇਸ ਦੀ ਵਜ੍ਹਾ ਕਰਕੇ ਦੇਸ਼ ਦੀ ਆਰਥਿਕ ਹਾਲਤ ਡਾਊਨ ਹੁੰਦੀ ਗਈ। ਇਹ ਸੀ ਪਹਿਲੀ ਵਜ੍ਹਾ। ਤੇ ਦੂਸਰੀ ਵਜ੍ਹਾ ਸੀ ਕਿ ਭਾਰਤ ਅੰਦਰ ਜਾਂ ਭਾਰਤੀ ਮਾਰਕੀਟ ਦੇ ਅੰਦਰ ਕੋਈ ਵੀ ਵਿਦੇਸ਼ੀ ਸਿੱਧੇ ਪੈਸਾ ਨਹੀਂ ਸੀ ਲਗਾ ਸਕਦਾ, ਯਾਨੀ ਭਾਰਤ ਦੀ ਇਕਨੋਮੀ ਕਲੋਜ਼ਡ ਇਕਨੋਮੀ ਸੀ। ਇਸ ਤੋਂ ਇਲਾਵਾ 1999 ਚ ਸਰਕਾਰ ਬਦਲੀ ਤੇ ਕਾਂਗਰਸ ਚਲੀ ਗਈ। ਉਸ ਤੋਂ ਬਾਅਦ ਭਾਰਤ ਦੇ ਪ੍ਰਾਈਮ ਮਿਨਿਸਟਰ ਬਣੇ ਵਿਸ਼ਵਨਾਥ ਪ੍ਰਤਾਪ ਸਿੰਘ। ਇਸ ਤੋਂ ਪਹਿਲਾਂ ਭਾਰਤ ਦੇ ਫਾਈਨੈਂਸ ਮਿਨਿਸਟਰ ਸੀ ਵੀਪੀ ਸਿੰਘ ਤੇ ਉਹਨਾਂ ਨੂੰ ਭਾਰਤ ਦੇ ਆਰਥਿਕ ਸੁਧਾਰਾਂ ਤੋਂ ਜ਼ਿਆਦਾ ਆਪਦੀ ਕੁਰਸੀ ਦੀ ਚਿੰਤਾ ਸੀ ਤੇ ਭਾਰਤ ਦੇ ਆਰਥਿਕ ਸੁਧਾਰਾਂ ਵੱਲ ਉਸ ਦਾ ਕੋਈ ਧਿਆਨ ਨਹੀਂ ਸੀ। ਇਸ ਤੋਂ ਇਲਾਵਾ ਉਸ ਦੌਰਾਨ ਖਾੜੀ ਯੁੱਧ ਦੀ ਸ਼ੁਰੂਆਤ ਹੋ ਚੁੱਕੀ ਸੀ ਤੇ ਭਾਰਤ ਦੀ ਅਰਥ ਵਿਵਸਥਾ ਤੇਲ ਤੇ ਨਿਰਭਰ ਕਰਦੀ ਸੀ ਤੇ ਇਹ ਇੱਕ ਹੋਰ ਪ੍ਰੋਬਲਮ ਸੀ। ਇਸ ਤੋਂ ਬਾਅਦ ਆਇਆ 1991, ਚੰਦਰ ਸ਼ੇਖਰ ਦੀ ਸਰਕਾਰ ਸੀ। ਹੁਣ ਤੱਕ ਦੇਸ਼ ਕੋਲੋਂ ਡੁੱਬਦੀ ਹੋਈ ਆਰਥਿਕਤਾ ਨੂੰ ਬਚਾਉਣ ਲਈ ਕੋਈ ਵੀ ਰਾਹ ਮੌਜੂਦ ਨਹੀਂ ਸੀ। ਸਾਡਾ ਦੇਸ਼ ਕਿਸੇ ਵੀ ਵਕਤ ਦਿਵਾਲੀਆ ਹੋ ਸਕਦਾ ਸੀ। ਤੇਲ ਦੀਆਂ ਕੀਮਤਾਂ ਅਸਮਾਨ ਉੱਤੇ ਪਹੁੰਚ ਚੁੱਕੀਆਂ ਸੀ ਤੇ ਬਾਹਰੋਂ ਤੇਲ ਖਰੀਦਣ ਭਾਰਤ ਨੂੰ ਦੁੱਗਣੇ ਰੁਪਏ ਖਰਚ ਕਰਨੇ ਪੈ ਰਹੇ ਸੀ ਤੇ ਭਾਰਤ ਕੋਲੇ ਕੁਝ ਦਿਨਾਂ ਦੀ ਹੀ ਵਿਦੇਸ਼ੀ ਮੁਦਰਾ ਯਾਨੀ ਕਿ ਡਾਲਰ ਬਚੇ ਸੀ। ਉਧਰ ਹਰ ਇੱਕ ਵੱਡੇ ਯੁੱਧ ਦੀ ਤਰ੍ਹਾਂ ਹੀ ਖਾੜੀ ਯੁੱਧ ਦੇ ਵਿੱਚ ਅਮਰੀਕਾ ਕੁੱਦ ਚੁੱਕਿਆ ਸੀ। ਇਸ ਯੁੱਧ ਦੇ ਵਿੱਚ ਅਮਰੀਕਾ ਦਾ ਦੁਸ਼ਮਣ ਇਰਾਕ ਸੀ, ਜਿਸ ਦੇ ਨਾਲ ਭਾਰਤ ਦੇ ਬੜੇ ਚੰਗੇ ਸੰਬੰਧ ਸੀ। ਭਾਰਤ ਨੂੰ ਉਸ ਵਕਤ ਕਰਜ਼ ਦੀ ਸਖਤ ਜ਼ਰੂਰਤ ਸੀ ਤੇ ਕਰਜ਼ ਮਿਲਦਾ ਸੀ IMF ਤੋਂ, ਯਾਨੀ ਕਿ ਇੰਟਰਨੈਸ਼ਨਲ ਮੋਨਿਟਰੀ ਫੰਡ ਤੋਂ। ਪਰ IMF ਦੇ ਵਿੱਚ ਅਮਰੀਕਾ ਦੇ 3/3 ਤੱਕ ਵੋਟ ਸੀ। ਇਸੇ ਵਜ੍ਹਾ ਦੇ ਕਾਰਨ ਉਹ ਭਾਰਤ ਨੂੰ ਕਰਜ਼ ਦੇਣ ਦੇ ਲਈ ਕਦੇ ਵੀ ਸਹਿਮਤ ਨਹੀਂ ਸੀ ਹੋ ਸਕਦਾ। ਤੇ ਇਸੇ ਗੱਲ ਨੂੰ ਲੈ ਕੇ ਡਾਕਟਰ ਸੁਬਰਾਮਨਿਅਮ ਸਵਾਮੀ ਅਮਰੀਕਾ ਦੇ ਨਾਲ ਗੱਲਬਾਤ ਕਰਨ ਦੇ ਲਈ ਜਾਂਦੇ ਨੇ ਤੇ ਇਸ ਗੱਲਬਾਤ ਦੇ ਤਹਿਤ ਅਮਰੀਕਾ ਦੇ ਦੁਆਰਾ ਕਿਹਾ ਜਾਂਦਾ ਕਿ ਉਹ ਇਰਾਕ ਦੇ ਉੱਤੇ 1991 ਜਨਵਰੀ ਦੇ ਵਿੱਚ ਹਮਲਾ ਕਰਨ ਵਾਲੇ ਨੇ ਤੇ ਇਸ ਦੇ ਲਈ ਉਹਨਾਂ ਨੂੰ ਇੱਕ ਜਗ੍ਹਾ ਚਾਹੀਦੀ ਹੈ ਜਿੱਥੇ ਉਹਨਾਂ ਜਹਾਜ਼ਾਂ ਦੀ ਰੀਫਿਊਲਿੰਗ ਕੀਤੀ ਜਾ ਸਕੇ। ਤੇ ਇਸ ਦੇ ਲਈ ਉਹਨਾਂ ਦੇ ਦੁਆਰਾ ਕਿਹਾ ਗਿਆ ਕਿ ਉਹ ਇਸ ਦੇ ਇਵਜ਼ ਦੇ ਵਿੱਚ ਭਾਰਤ ਨੂੰ ਦੁੱਗਣਾ ਤਿੱਗਣਾ ਪੈਸਾ ਦੇਣਗੇ ਤੇ ਭਾਰਤ ਉਹਨਾਂ ਨੂੰ ਆਪਣੇ ਜਹਾਜ਼ਾਂ ਦੀ ਰੀਫਿਊਲਿੰਗ ਕਰਨ ਦੇ ਲਈ ਇੱਕ ਜਗ੍ਹਾ ਦੇਵੇ। ਸੁਬਰਾਮਨਿਅਮ ਸਵਾਮੀ ਨੇ ਇਹ ਚੀਜ਼ ਅਮਰੀਕਾ ਦੀ ਤਾੜ ਲਈ ਤੇ ਉਸ ਦੇ ਦੁਆਰਾ ਕਿਹਾ ਗਿਆ ਕਿ ਉਹਨਾਂ ਨੂੰ ਪੈਸਾ ਨਹੀਂ ਚਾਹੀਦਾ, ਬਲਕਿ ਆਰਥਿਕ ਸੁਧਾਰ ਕਰਨ ਦੇ ਲਈ ਇੱਕ ਲੋਨ ਚਾਹੀਦਾ, ਉਹ ਵੀ 2 ਬਿਲੀਅਨ ਡਾਲਰ ਦਾ। ਅਮਰੀਕਾ ਨੂੰ ਭਾਰਤ ਦੀ ਧਰਤੀ ਯੂਜ਼ ਕਰਨ ਦੇ ਲਈ ਇਜਾਜ਼ਤ ਮਿਲ ਗਈ ਤੇ ਉਧਰ ਅਮਰੀਕਾ ਦੇ ਹਮਲੇ ਨੂੰ ਭਾਰਤ ਦੇ ਦੁਆਰਾ ਕੂਟਨੀਤਿਕ ਤੌਰ ਦੇ ਉੱਤੇ ਸਹੀ ਵੀ ਠਹਿਰਾ ਦਿੱਤਾ ਗਿਆ ਤੇ ਇਸ ਦੇ ਚੱਲਦਿਆਂ IMF ਦੇ ਦੁਆਰਾ ਭਾਰਤ ਨੂੰ ਚੰਗੀ ਖਾਸੀ ਰਕਮ ਆ ਜਿਹੜੀ ਉਹ ਦੇ ਦਿੱਤੀ ਗਈ, ਲਗਭਗ 1 ਅਰਬ ਤੇ 3 ਕਰੋੜ ਡਾਲਰ। ਪਰ ਇਹ ਐਡੀ ਵੱਡੀ ਚੰਗੀ ਖਾਸੀ ਰਕਮ ਵੀ ਭਾਰਤ ਵਰਗੇ ਵੱਡੇ ਦੇਸ਼ ਦੇ ਲਈ ਇੱਕ ਬਹੁਤ ਜ਼ਿਆਦਾ ਛੋਟੀ ਰਕਮ ਸੀ। ਇਸ ਤੋਂ ਬਾਅਦ ਪ੍ਰਧਾਨ ਮੰਤਰੀ ਚੰਦਰ ਸ਼ੇਖਰ, ਉਹਨਾਂ ਦੇ ਵਿੱਤ ਸਲਾਹਕਾਰ ਮਨਮੋਹਨ ਸਿੰਘ, ਵਿੱਤ ਮੰਤਰੀ ਜਸ਼ਵੰਤ ਸਿਨਹਾ ਤੇ RBI governor S Venkataraman ਨੇ ਇੱਕ ਮਿਲ ਕੇ ਫੈਸਲਾ ਲੈਤਾ ਸਿਉਣੇ ਨੂੰ ਗਿਰਵੀ ਰੱਖਣ ਦਾ, ਤੇ ਇਸ ਤੋਂ ਬਾਅਦ ਤੁਰੰਤ ਫਰੰਤ ਦੇ ਵਿੱਚ ਸਮਗਲਿੰਗ ਦੇ ਵਿੱਚ ਫੜੇ ਹੋਏ ਸਿਉਣੇ ਨੂੰ ਵੇਚਣ ਦਾ ਨਿਰਣੈ ਕੀਤਾ ਗਿਆ। ਤੇ ਇਸ ਤੋਂ ਬਾਅਦ ਕਸਟਮ ਅਧਿਕਾਰੀਆਂ ਦੇ ਦੁਆਰਾ ਫੜੇ ਗਏ ਸੋਨੇ ਨੂੰ ਸਵਿਟਜ਼ਰਲੈਂਡ ਦੇ ਵਿੱਚ ਵੇਚ ਦਿੱਤਾ ਗਿਆ। ਤੇ ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਇਸ ਨੂੰ ਗਿਰਵੀ ਨਹੀਂ ਸੀ ਰੱਖਿਆ ਗਿਆ, ਬਲਕਿ ਇਸ ਨੂੰ ਵੇਚ ਦਿੱਤਾ ਗਿਆ ਸੀ। ਇਸ ਦੇ ਵਿੱਚ ਭਾਰਤ ਨੂੰ 20 ਕਰੋੜ ਡਾਲਰ ਮਿਲੇ, ਪਰ ਇਹ ਵੀ ਬਹੁਤ ਜ਼ਿਆਦਾ ਨਹੀਂ ਸੀ। ਇਸ ਤੋਂ ਬਾਅਦ 21 ਜੂਨ 1991 ਨੂੰ ਨਰਸਿਮਹਾ ਰਾਵ ਪ੍ਰਧਾਨ ਮੰਤਰੀ ਬਣਿਆ। ਇਸ ਤੋਂ ਬਾਅਦ ਵੈਂਕਟਰਮਨ ਨੇ ਇੰਗਲੈਂਡ ਤੇ ਜਾਪਾਨ ਦੇ ਬੈਂਕਾਂ ਦੇ ਵਿੱਚ ਡੀਲ ਪੱਕੀ ਕਰ ਲਈ ਸੀ, ਪਰ ਇਹਨਾਂ ਦੋਨਾਂ ਬੈਂਕਾਂ ਨੇ ਸ਼ਰਤ ਇਹ ਰੱਖੀ ਵੀ ਸਿਉਣਾ ਉਹ ਤਾਂ ਹੀ ਗਿਰਵੀ ਰੱਖਣਗੇ ਜੇਕਰ ਇਹ ਭਾਰਤ ਤੋਂ ਬਾਹਰ ਕਿਸੇ ਦੇਸ਼ ਦੇ ਵਿੱਚ ਰੱਖਿਆ ਜਾਊਗਾ। ਮਤਲਬ ਵਾਅਦਾ ਕਾਰੋਬਾਰੀ ਤਰ੍ਹਾਂ ਦੀ ਨਹੀਂ, ਬਲਕਿ ਇਹ ਪੂਰੀ ਦੀ ਪੂਰੀ ਡੀਲ ਹੈ ਜਿਹੜੀ ਉਹ ਫਿਜ਼ੀਕਲ ਵੀ ਹੋਣੀ ਚਾਹੀਦੀ ਹੈ, ਯਾਨੀ ਕਿ ਫਿਜ਼ੀਕਲੀ ਵੀ ਸਿਉਣੇ ਦਾ ਹੱਕ ਆ ਜਿਹੜਾ ਉਹਨਾਂ ਨੂੰ ਚਾਹੀਦਾ। ਹੁਣ ਇਸ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਸੀ 47 ਟਨ ਸਿਉਣੇ ਨੂੰ ਭਾਰਤ ਦੀ ਜਨਤਾ ਨੂੰ ਦੱਸੇ ਬਗੈਰ ਭਾਰਤ ਤੋਂ ਬਾਹਰ ਲੈ ਕੇ ਜਾਣਾ। ਭਾਰਤ ਤੋਂ ਬਾਹਰ ਬਿਨਾਂ ਦੱਸੇ ਇਸ ਲਈ ਕਿਉਂਕਿ ਜੇਕਰ ਇਸ ਚੀਜ਼ ਦਾ ਖੁਲਾਸਾ ਬਾਹਰ ਹੋ ਜਾਂਦਾ ਕਿ ਭਾਰਤ ਦੇ ਵਿੱਚ ਇਸ ਚੀਜ਼ ਦੀ ਡੀਲ ਹੋ ਰਹੀ ਆ, ਤਾਂ ਭਾਰਤ ਦੇ ਵਿੱਚ ਵੱਡੇ ਵੱਡੇ ਦੰਗੇ ਹੋ ਜਾਣੇ ਸੀ। ਪਰ ਕਿਵੇਂ ਨਾ ਕਿਵੇਂ ਜੁਲਾਈ ਦੇ ਵਿੱਚ RBI ਨੇ 46.91 ਟਨ ਸੋਨੇ ਨੂੰ ਗਿਰਵੀ ਰੱਖਤਾ ਤੇ 400 ਮਿਲੀਅਨ ਡਾਲਰ ਜੁਟਾ ਲੈਤੇ ਜਾਂਦੇ ਨੇ। ਪਰ ਇਸ ਦੀ ਖਬਰ ਹੈ ਜਿਹੜੀ ਉਹ ਲੀਕ ਹੋ ਜਾਂਦੀ ਹੈ। ਮਾਲ ਦੀ ਡਿਲੀਵਰੀ ਦੀ ਖਬਰ ਇੰਡੀਅਨ ਐਕਸਪ੍ਰੈਸ ਨੇ ਆਪਣੇ ਪਹਿਲੇ ਪੰਨੇ ਦੇ ਉੱਤੇ ਛਾਪ ਦਿੱਤੀ ਜਾਂਦੀ ਹੈ। ਇੰਡੀਅਨ ਐਕਸਪ੍ਰੈਸ ਦੇ ਇਸ ਖੁਲਾਸੇ ਤੋਂ ਬਾਅਦ ਪਬਲਿਕ ਦੇ ਵਿੱਚ ਇਹ ਖਬਰ ਆ ਗਈ ਤੇ ਇਸ ਤੋਂ ਬਾਅਦ ਇਸ ਮੁੱਦੇ ਨੇ ਜ਼ੋਰ ਫੜਨਾ ਸ਼ੁਰੂ ਕਰ ਦਿੱਤਾ। ਮਨਮੋਹਨ ਸਿੰਘ ਨੇ ਸੰਸਦ ਦੇ ਵਿੱਚ ਇਸ ਦੇ ਪ੍ਰਤੀ ਸਫਾਈ ਵੀ ਦਿੱਤੀ ਸੀ। ਉਹਨਾਂ ਨੇ ਕਿਹਾ ਸੀ ਕਿ ਦੁਖਦਾਈ ਰੂਪ ਦੇ ਵਿੱਚ ਇਹ ਬਹੁਤ ਦੁੱਖ ਹੈ, ਪਰ ਸਾਨੂੰ ਇਹ ਚੀਜ਼ ਕਰਨੀ ਪਈ ਕਿਉਂਕਿ ਭਾਰਤ ਦੀ ਮਾਲੀ ਹਾਲਤ ਬਹੁਤ ਜ਼ਿਆਦਾ ਵਧੀਆ ਨਹੀਂ ਸੀ। ਜਦੋਂ ਉਸੇ ਸਾਲ ਦੇਸ਼ ਦੀ ਆਰਥਿਕ ਹਾਲਤ ਸੁਧਰਨ ਲੱਗੀ ਤਾਂ ਉਸ ਤੋਂ ਬਾਅਦ ਸੋਨੇ ਨੂੰ ਵਾਪਸ ਖਰੀਦ ਲਿਆ ਗਿਆ। ਇਹ ਮਹੀਨਾ ਸੀ ਦਸੰਬਰ ਦਾ, ਯਾਨੀ ਕਿ ਜਨਵਰੀ 1991 ਦੇ ਵਿੱਚ ਸ਼ੁਰੂ ਹੋਇਆ ਤੂਫਾਨ ਉਸੇ ਸਾਲ ਹੀ ਅੰਤ ਦਸੰਬਰ 1991 ਦੇ ਵਿੱਚ ਕਰ ਦਿੱਤਾ ਗਿਆ ਸੀ। ਪਰ ਭਾਰਤ ਦੇ ਲਈ ਇਹ ਸਿਉਣਾ ਜਿਹੜਾ ਉਹ ਬਹੁਤ ਜ਼ਿਆਦਾ ਵਧੀਆ ਰਿਹਾ ਕਿ ਉਹਨਾਂ ਦੁਆਰਾ ਉਸ ਸਮੇਂ ਗਿਰਵੀ ਰੱਖ ਦਿੱਤਾ ਗਿਆ ਸੀ, ਕਿਉਂਕਿ 1991 ਦੇ ਵਿੱਚ ਰੱਖੇ ਸਿਉਣੇ ਦੀ ਬਦੌਲਤ ਹੀ ਕਾਂਗਰਸ ਦੇ ਦੁਆਰਾ 2009 ਦੇ ਵਿੱਚ 200 ਟਨ ਸਿਉਣਾ ਹੋਰ ਖਰੀਦਿਆ ਗਿਆ ਸੀ, ਜਿਸ ਦੀ ਵਜ੍ਹਾ ਦੇ ਕਾਰਨ ਭਾਰਤ ਦਾ ਗੋਲਡ ਰਿਜ਼ਰਵ ਜਿਹੜਾ ਹੋਰ ਜ਼ਿਆਦਾ ਮਜ਼ਬੂਤ ਹੋਇਆ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।